ਗੁਰੂ ਕਹਿੰਦੇ ਨੇ, ਗੁਰ ਕੀ ਸੇਵਾ ਸ਼ਬਦ ਵਿਚਾਰ। ਸ਼ਬਦ ਦੀ ਵਿਚਾਰ ਕਰਨੀ ਵੀ ਬਹੁਤ ਵੱਡੀ ਸੇਵਾ ਹੈ। ਪਿਆਰਿਓ, ਜੇ ਅਸੀਂ ਬਾਣੀ ਪੜ੍ਹ ਕੇ ਉਹਨੂੰ ਸਮਝਣ ਦਾ ਯਤਨ ਕਰਾਂਗੇ, ਵੀ ਸੇਵਾ ਹੈ। ਮੰਨ ਕੇ ਚੱਲੋ ਅਸੀਂ ਬਾਣੀ ਦਾ ਪਾਠ ਕਰਦੇ ਹਾਂ ਤੇ ਬਾਣੀ ਦਾ ਪਾਠ ਕਰਕੇ ਕਰਦੇ ਕਰਦੇ ਨਾਲ ਬਾਣੀ ਨੂੰ ਸਮਝ ਰਹੇ ਹਾਂ, ਇਹ ਵੀ ਬਹੁਤ ਵੱਡੀ ਸੇਵਾ ਹੈ, ਜਿਹੜੀ ਸੇਵਾ ਅੱਜ ਅਸੀਂ ਨਹੀਂ ਕਰ ਰਹੇ। ਅਸੀਂ ਝਾੜੂ ਦੀ ਸੇਵਾ ਵੀ ਕਰਦੇ ਹਾਂ, ਅਸੀਂ ਭਾਂਡਿਆਂ ਦੀ ਸੇਵਾ ਵੀ ਕਰਦੇ ਹਾਂ, ਅਸੀਂ ਗੁਰਦੁਆਰੇ ਬਾਕੀ ਸਾਰੀਆਂ ਸੇਵਾਵਾਂ ਕਰਦੇ ਨੇ। ਮੁਬਾਰਕ ਹੈ ਸਾਰੀਆਂ ਸੇਵਾ ਕਰਨੀਆਂ। ਤਨ ਮਨ ਲਾ ਕੇ ਅਸੀਂ ਜਿੰਨੀ ਸੇਵਾ ਹੁੰਦੀ ਹੈ ਕਰਨ ਦਾ ਯਤਨ ਕਰੀਏ। ਉੱਥੇ ਜਿਹੜੀਆਂ ਦੋ ਸੇਵਾ ਬਾਣੀ ਦੇ ਵਿੱਚ ਆਖੀਆਂ, ਇੱਕ ਵਿੱਚ ਦੁਨੀਆ ਸੇਵ ਕਮਾਈਏ, ਦੁਨੀਆ ਦੇ ਵਿੱਚ ਜਾ ਕੇ ਸੇਵਾ ਕਰਨੀ, ਜਿਵੇਂ ਭਾਈ ਕਨ੍ਹਈਏ ਨੇ ਕੀਤੀ ਹੈ। ਪਿੰਡ ਵਿੱਚ ਲੋੜਵੰਦਾਂ ਦੀ ਸੇਵਾ ਕਰਨੀ, ਇਹ ਵੀ ਬੜੀ ਵੱਡੀ ਸੇਵਾ। ਤੇ ਦੂਜੀ ਸੇਵਾ ਗੁਰ ਕੀ ਸੇਵਾ ਸ਼ਬਦ ਵਿਚਾਰ। ਕਹਿੰਦੇ ਗੁਰੂ ਦੀ ਸੇਵਾ ਕੀ ਹੈ? ਸ਼ਬਦ ਦੀ ਵਿਚਾਰ ਕਰਨੀ। ਆਓ ਮੁੜੀਏ ਇਹਦੇ ਵਾਲੇ ਪਾਸੇ ਨੂੰ, ਸ਼ਬਦ ਦੀ ਵਿਚਾਰ ਵੀ ਕਰੀਏ। ਸ਼ਬਦ ਦੀ ਵਿਚਾਰ ਕਰਨੀ ਵੀ ਬੜੀ ਵੱਡੀ ਸੇਵਾ ਹੈ। ਔਰ ਪਿਆਰਿਓ, ਜਿਹੜੀ ਤੁਸੀਂ ਆ ਸ਼ਬਦ ਵਿਚਾਰ ਸੁਣ ਰਹੇ ਹੋ ਨਾ, ਆ ਕਥਾ ਵਿਚਾਰ ਸੁਣ ਰਹੇ, ਇਹ ਵੀ ਸੇਵਾ ਹੈ। ਅਸੀਂ ਇਹਨੂੰ ਸੇਵਾ ਹੀ ਨਹੀਂ ਮੰਨਦੇ। ਅਸੀਂ ਕਹਿੰਦੇ ਕਥਾ ਵਿਚਾਰ ਸੁਣਨੀ ਕੋਈ ਸੇਵਾ ਥੋੜਾ ਹੈ, ਕੀਰਤਨ ਸੁਣਨਾ ਕੋਈ ਸੇਵਾ ਥੋੜਾ, ਪਰ ਸਤਿਗੁਰ ਦੀ ਬਾਣੀ ਕਹਿੰਦੀ ਹੈ ਪਿਆਰਿਆ, ਗੁਰ ਕੀ ਸੇਵਾ ਸ਼ਬਦ ਵਿਚਾਰ। ਗੁਰੂ ਦੀ ਸੇਵਾ ਸ਼ਬਦ ਦੀ ਵਿਚਾਰ ਕਰਨੀ ਤੇ ਸੁਣਨੀ ਵੀ ਹੈ। ਆਓ ਸਤਿਗੁਰ ਦੀ ਬਾਣੀ ਮੁਤਾਬਕ ਚੱਲਣ ਦਾ ਯਤਨ ਕਰੀਏ।